ਰਜੂ ਸਿੰਘ ਨੂੰ ਦਾ ਕਤਲ ਹੋਇਆ ਪਿਆਸੀ ਇਹੋ ਉਹਦੇ ਬੇਟੇ ਨੇ ਹੀ ਮਨਪ੍ਰ ਸਿੰਘ ਨੇ ਇੱਕ ਲੋਹੇ ਦੇ ਟੁਕੜਾ ਮਾਰ ਕੇ ਗਲ਼ੇ ਮਾਰ ਕੇ ਉਹਦਾ ਕਤਲ ਕਰ ਮਾਮਲਾ ਤਾਂ ਦੱਸਣਯੋਗ ਨਹੀਂ ਹੈ ਜੀ ਬਹੁਤ ਭੜਾ ਹੋਇਆ ਸੋ ਫਸਲ ਫਾ ਪੀਣ ਲੱਗ ਗਿਆ ਜਾਂ ਕੋਈ ਨਸ਼ਾ ਪਤਾ ਨਹੀਂ ਕੀ ਕਰਦਾ ਸੀ ਜਾਨੀ ਸੋਨਾ ਪਰਿਵਾਰ ਤੇ ਮਿਹਨਤੀ ਪਰਿਵਾਰ ਸੀਗਾ ਪਰ ਇਹ ਨਹੀਂ ਮਤਲਬ ਇਹ ਕ੍ਰਾਂਤੀ ਹੋਇਆ ਮਾਮੂਲਾ ਤਾਂ ਦੱਸਣਯੋਗ ਨਹੀਂ ਹੈ ਜੀ ਬਹੁਤ ਪੜਾ ਹੋਇਆ ਹੂੰ ਕਿਉਂਕਿ ਸਾਡੇ ਪਿੰਡ 'ਚ ਅੱਜ ਤੱਕ ਇਹੋ ਜਿਹਾ ਮਸਲਾ ਕਦੇ ਹੋਇਆ ਨਹੀਂ ਪਤਾ ਨਹੀਂ ਪਰਮਾਤਮਾ ਨੂੰ ਕੀ ਸਾਡੇ ਪਿੰਡ ਤੇ ਅਜਾ ਕਸਟ ਆਇਆ ਜਾਨੀ ਅੱਜ ਪਹਿਲੀ ਵਾਰ ਇਹੋ ਜਿਹਾ ਮਸਲਾ ਦੇਖਿਆ ਵੀ ਕਿਸੇ ਨੌਜਵਾਨ ਮੁੰਡੇ ਨੇ ਆਪਣੇ ਬਾਪ ਦਾ ਗਲਾ ਕਟਿਆ ਹੋਵੇ ਆ ਹਾਂਜੀ ਹਾਂ ਜਿਹੜਾ ਪਤਾ ਲੱਗਿਆ ਐ ਵੈਸੇ ਤਾਂ ਮੇਰਾ ਘਟ ਆਉਣ ਜਾਣਾ ਵੈਸੇ ਤਾਂ ਸਾਡੇ ਵਿਚਾਰੇ ਇਹ ਬਹੁਤ ਖਲੀਕ ਨੇ ਮਦੇ ਨੇੜੇ ਨੇ ਪਰ ਕਰੇ ਜਾਣ ਦਾ ਬਹੁਤ ਘੱਟ ਮੌਕਾ ਮਿਲਿਆ ਪਰ ਜੋ ਪਤਾ ਲੱਗਿਆ ਐ ਵੀ ਇਹ ਮੁੰਡਾ ਡਿਪਰੈਸ਼ਨ ਚ ਸੀ ਪਹਿਲਾਂ ਤੋਂ ਹੀ ਡਿਪਰੈਸ਼ਨ ਚ ਕਿਵੇਂ ਸੀ ਸਲਫਾ ਸਲਫਾ ਪੀਣ ਲੱਗ ਗਿਆ ਜਾਂ ਕੋਈ ਨਸ਼ਾ ਪਤਾ ਨਹੀਂ ਕੀ ਕਰਦਾ ਸੀ ਯਾਨੀ ਉਦੋਂ ਬਾਅਦ ਘਰ ਵਾਲੀ ਨਾਲ ਚੱਕਰ ਪੈ ਗਿਆ ਬਹਾਹਾ ਸੀ ਬਗਰਾਵਾਲ ਉਹਨਾਂ ਨੇ ਵਿਚਾਰਿਆਂ ਨੇ ਬਹੁਤ ਕੋਸ਼ਿਸ਼ ਕੀਤੀ ਸਾਰਿਆਂ ਨੇ ਪਰਿਵਾਰ ਨੇ ਉਰੇ ਵਾਲੇ ਨੇ ਕੋਸ਼ਿਸ਼ ਕੀਤੀ ਵੀ ਜੇ ਸੂਤ ਹੋ ਜੇ ਉਹਨੂੰ ਵੀ ਕਹਿੰਦੇ ਤੰਗ ਤੰਗ ਜਿਆਦਾ ਕਰਨ ਲੱਗ ਗਿਆ ਸਾਰਾ ਅਖੀਰ ਨੂੰ ਛੁੱਟਛੜਾ ਹੋ ਗਿਆ ਡਾਈਵੋਰਸ ਹੋ ਗਿਆ ਦੋਨਾਂ ਦਾ ਹਾਂ ਦੋਨੇ ਜੀਆਂ ਨੇ ਅੰਬਰ ਸ਼ਕਿਆ ਥੀ ਮੈਂ ਸਮਾਂ ਜਦੋਂ ਇਹਨਾਂ ਨੇ ਅੰਬਰਸ਼ਕੇ ਗੁਰਦੁਆਰੇ ਮੈਂ ਡੇਲੀ ਜਾਣਾ ਜਦੋਂ ਸਵੇਰੇ 5:30 ਤੋਂ 6 ਵਜੇ ਜਾਈਦਾ ਗੁਰਦੁਆਰੇ ਅਰਦਾਸ ਹੋਣ ਤੋਂ ਪਹਿਲਾਂ ਕਥਾ ਚੱਲਦੀ ਰਹਿੰਦੀ ਆ ਤੇ ਉੱਥੇ ਆਉਂਦਾ ਰਿਹਾ ਇਹ ਮੁੰਡਾ ਤੇ ਲੜਕੀ ਵੀ ਆਉਂਦੀ ਰਹੀ ਆ ਵੀ ਹੁਣ ਤੋਂ ਬਾਅਦ ਥੋੜਾ ਜਿਹਾ ਚਿਰ ਬਾਅਦ ਇਹਨਾਂ ਨੇ ਅੰਬਰਸ਼ਕ ਲਿਆ ਅੰਬਰਸ਼ਕੇ ਤੋਂ ਬਾਅਦ ਦੋ ਜਵਾਬ ਆਉਂਦੇ ਰਹੇ ਨੇ ਮੈਂ ਪੁੱਛਿਆ ਫਿਰ ਵੀ ਮੁੰਡਾ ਜੀਤ ਦਾ ਕਹਿੰਦੇ ਹਾਂ ਜੀਤ ਦੇ ਮੁੰਡੇ ਨੇ ਕਹਿੰਦਾ ਅੰਬਰਸ਼ਕ ਲਿਆ ਚਲੋ ਬਹੁਤ ਵਧੀਆ ਜਾਨੀ ਪਰਿਵਾਰ ਹੈ ਜੀ ਬਸ ਨਸ਼ੇ ਕਰਕੇ ਇੰਨਾ ਨਰਮ ਪਰਿਵਾਰ ਆ ਜੀ ਮੈਨੂੰ ਲੱਗ ਪਿੰਡ ਚ ਵੀ ਨਹੀਂ ਮ ਦਾਵੇ ਨਾਲ ਵੀ ਇੰਨਾ ਵਧੀਆ ਪਰਿਵਾਰ ਹਾਂਜੀ ਹਾਂ ਮੇਨ ਗੱਲ ਇਹੀ ਹੈ ਵੀ ਉਹਦੇ ਦਿਮਾਗ ਤੇ ਇੰਨਾ ਲੋਡ ਹੋ ਗਿਆ ਵੀ ਇੱਕ ਆਪਣੇ ਬਾਪ ਨੂੰ ਕਿਵੇਂ ਮਾਰ ਸਕਦਾ ਕੋਈ ਦੇਖੋ ਜੇ ਚੰਗਾ ਫਲਾ ਬੰਦਾ ਜਿਹੜਾ ਬੱਚਾ ਇੰਨਾ ਪਿਆਰ ਨਾਲ ਪਾਲਿਆ ਹੋਵੇ ਪੜਾਇਆ ਹੋਵੇ ਕੰਮ ਤੇ ਲਾਇਆ ਹੋਵੇ ਉਹ ਇਸ ਤਰ੍ਹਾਂ ਆਪਣੇ ਬਾਪ ਨੂੰ ਤਾਂ ਮਾਰ ਹੀ ਨਹੀਂ ਸਕਦਾ ਹਾਂ ਪੁਲਿਸ ਨੇ ਕਾਰਵਾਈ ਕੀ ਕਰ ਰਹੇ ਨੇ ਪੁਲਿਸ ਕਾਰਵਾਈ ਕਰ ਰਹੀ ਹੈ ਮੁੰਡਾ ਤਾਂ ਭੱਜੇ ਹੀ ਨਹੀਂ ਉਹਦਾ ਦਿਮਾਗ ਤੇ ਲੋੜਤੀ ਅੰਦਰ ਕੁੰਡਾ ਲਾ ਕੇ ਪਹਿ ਗਿਆ ਐਸਐਚਓ ਸਾਹਿਬ ਨੇ ਪੁਲਿਸ ਨੇ ਜਾ ਕੇ ਕੁੰਡਾ ਖਲਾ ਕੇ ਉਹਨੂੰ ਉੱਥੋਂ ਗ੍ਰਿਫਤਾਰ ਕਰਕੇ ਐਸਐਚਓ ਸਾਹਿਬ ਲੈ ਕੇ ਆਏ ਨੇ ਉਸੇ ਟਾਈਮ 2:30 ਵਜੇ ਦਾ ਟਾਈਮ ਆ ਉਹਦੀ ਪੁਲਿਸ ਪਹੁੰਚ ਗਈ ਜਦੋਂ ਇਹਨਾਂ ਨੂੰ ਫੋਨ ਕਰਿਆ ਕਿਸੇ ਨੇ ਪਿੰਡ ਚ ਤੇ ਉਸੇ ਟਾਈਮ ਇਹਨਾਂ ਨੇ ਜਾ ਕੇ ਉਹਨੂੰ ਗ੍ਰਿਫਤਾਰ ਕਰਕੇ ਹੁਣ ਕਾਰਵਾਈ ਸ਼ੁਰੂ ਕਰਤੀ ਤੇ ਹੁਣ ਅਸੀਂ ਡੈੱਡ ਬਾਡੀ ਲੈਣ ਚੱਲਿਆ ਜਦੋਂ ਵੀ ਕਾਰਵਾਈ ਪੂਰੀ ਹੋ ਗਈ ਸਰਦਾਰੀ ਸਾਡੇ ਐਸ.ਆਈ. ਤਰਨਪਾਲ ਸਿੰਘ ਦਾ ਨਾਮ ਹੈ। ਹਾਂਜੀ। ਤਰਨਪਾਲ ਸਿੰਘ ਜੀ ਕਾਰਵਾਈ ਕਰ ਰਹੇ ਨੇ ਸਵੇਰੇ ਦੇ। ਉੱਥੋਂ ਵੀ ਆ ਲੈ ਕੇ ਆਏ ਨੇ ਹੁਣ ਵੀ ਸਾਡੇ ਬਿਆਨ। ਪੰਚਾਇਤ ਦੇ ਵੀ ਲਿਖ ਰਹੇ ਨੇ ਸਰਪੰਚ ਸਾਹਿਬ ਮੇਰੇ ਨਾਲ ਖੜੇ ਨੇ। ਸਾਬਕਾ ਸਰਪੰਚ ਮੈਂ ਮਲਕੀਤ ਸਿੰਘ ਇਹ ਗੁਰਪ੍ਰੀਤ ਸਿੰਘ ਸਰਪੰਚ ਬਟੜਿਆਣਾ ਮੌਜੂਦਾ ਦੇ ਮੌਕੇ ਤੇ ਹੁਣ ਇਸ ਕਰਕੇ ਹੁਣ ਅਸੀਂ ਆਪਣੀ ਕਾਰਵਾਈ ਕਰਾ ਕੇ ਧੰਨਵਾਦ। ਉੱਥੋਂ ਹੁਕਰਾ ਕੇ ਲਿਆਵਾਂਗੇ। ਅਸਲ ਤਾਂ ਮੁੰਡਾ ਜੀ ਡਿਪਰੈਸ਼ਨ ਚ ਸੀਗਾ ਕਾਫੀ ਟਾਈਮ ਤੋਂ ਤੇ 2 ਟਾਈ ਮਹੀਨੇ ਹੋ ਗਏ ਨੇ ਤਲਾਕ ਹੋਏ ਨੂੰ। ਤੇ ਕਾਫੀ ਲੰਮੇ ਸਮੇਂ ਤੋਂ ਇਹ ਲਾਲਾ ਵਿਦਮਾਗੀ ਤੌਰ ਤੇ ਅਫਸਰ ਚੱਲ ਰਿਹਾ ਸੀ ਤੇ ਇਹ ਰਾਤ ਨੂੰ ਆ ਕੇ ਪਾਣੀ ਨੇ ਕੀ ਘਟਨਾ ਵਾਪਰ ਕੇ ਕੀ ਹੋ ਗਿਆ ਕੀ ਮੰਨ ਦੇ ਵਿੱਚ ਖਿਆਰਾਇਆ ਉੱਠ ਕੇ ਲਾਲਾ ਬੀਨੇ ਦਾ ਕਤਲ ਕਰਤਾ ਇਹਦਾ तकरीबन ਇਹ तकरीबन 2:00 ਟਾਈਮ ਹੈ ਜੀ ਹਾਂ ਜੀ ਸਹੀ 2:00 ਦਾ ਟਾਈਮ ਹੈ ਜੀ ਵਧੀਆ ਮਿਹਨਤੀ ਪਰਿਵਾਰ ਹੈ ਇੰਦਾ ਸੋਹਣਾ ਪਰਿਵਾਰ ਤੇ ਮਿਹਨਤੀ ਪਰਿਵਾਰ ਸੀਗਾ ਪਰ ਇਹ ਨਹੀਂ ਮਤਲਬ ਕਿ ਉਹ ਕਾਰਨ ਕੀ ਹੋਇਆ ਹੈ तकरीबन ਇਹ ਸਾਨੂੰ 2:30 ਵੇ ਪੜ ਗਿਆ ਜੀ ਉਦੋਂ ਦਾ ਪ੍ਰਸ਼ਾਸਨ ਆ ਕੇ ਉਹਨੇ ਆਪਣੀ ਕਾਰਵਾਈ ਕੀਤੀ ਜੋ ਬੰਦੀ ਕਾਰਵਾਈ ਸੀ ਉਹਨੇ ਕਰਕੇ ਹੁੰਦੇ ਗਏ ਜੀ ਹਾਈ ਰੈਡ ਬਾਡੀ ਜ਼ਰੂਰ ਲੱਗੇ ਜੀ ਮਾਮਲਾ ਇਹ ਹੈ ਜੀ ਸਾਨੂੰ ਇੱਕ ਟੈਲੀਫੋਨ ਮਸੂਲ ਹੋਇਆ ਸੀਗਾ ਪਿੰਡ ਬੱਟੇੜਾਣੇ ਤੋਂ ਇੱਥੇ ਜਿਹੜਾ ਹੈਗਾ ਸੀਗਾ ਚਰਜੀਤ ਸਿੰਘ ਦਾ ਕਤਲ ਹੋਇਆ ਜਿਸਦੇ ਉਹ ਬਾਅਦ ਵਿੱਚ ਸੀ ਉੱਥੇ ਮੌਕੇ ਤੇ ਪੁੱਜੀ ਮੌਕੇ ਤੇ ਪੁੱਜੀ ਦੇਖਿਆ ਕਿ ਚਰਬੂ ਸਿੰਘ ਨੂੰ ਦਾ ਕਤਲ ਹੋਇਆ ਪਿਆ ਸੀ ਜਿਸ ਨੂੰ ਉਹਦੇ ਬੇਟੇ ਨੇ ਹੀ ਮਨਪ੍ਰੀਤ ਸਿੰਘ ਨੇ ਇੱਕ ਲੋਹੇ ਦੇ ਟੁਕੜੇ ਨਾਲ ਮਾਰ ਕੇ ੁਰਲਚ ਮਾਰ ਕੇ ਉਹਦਾ ਕਤਲ ਕਰ ਉਹਨਾਂ ਦੀ ਘਰ ਵਾਲੀ ਹਮੀਰ ਕੌਰ ਦੇ ਬਿਆਨ ਦੇ ਉੱਤੇ ਜਿਹੜਾ ਹੈਗਾ ਤੇ ਰਸੂਲ ਦਾ ਪਰਚਾ ਦਾ ਸੀ ਮਨਪ੍ਰੀਤ ਸਿੰਘ ਦੇ ਖਿਲਾਫ ਦਾ ਤੇ ਤਕਸ਼ਿਸ਼ਾਰੀਆ ਜੀ ਉਹ ਜੇ ਸਾਰੀ ਅੱਜ ਹਰ ਹਾਲਤ ਵਿੱਚ ਕਰ ਲਾਂਗੇ